ਪੁਲਿਸ ਕਾਰਵਾਈ ਦੀ ਕੀ ਅਪਡੇਟ ਹੈ ਜੀ? ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੀ ਕੀ ਅਪਡੇਟ ਆ?
ਦੇਖੋ ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿਤੀ ਪੰਜਾਬ ਬੰਬ ਆ ਗਏ ਜੀ ਬੱਤੀ ਪਏ ਨੇ 18 ਚੱਲ ਪਏ ਤੇ ਕਿੱਥੇ ਪਏ ਨੇ ਦੱਸੋ ਨਾ ਫਿਰ। ਨਿਸ਼ਾਨਦੇਹੀ ਕਰ ਦੋ ਦੱਸ ਦੋ ਪਹਿਲਾਂ ਫਟਣ ਦੀ ਵੇਟ ਕਰ ਰਹੇ ਹੋ।
ਹੁਣ ਹੁਣ ਬੇ-
ਤਾਂ ਫਿਰ ਜੇ ਦਹਿਸ਼ਤ ਜੇ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰਦਾ ਕਾਨੂੰਨ ਆਪਣਾ ਕੰਮ
ਹੁਣ ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਹਾਂਜੀ।
ਹੁਣ ਕਹਿੰਦੇ ਨੇ ਚਲੋ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਨਹੀਂ ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣਾ। ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ ਤੇ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ ਬੰਬ? ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ? ਹਾਲਾਂਕਿ ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਆ। ਪਰ ਤੁਸੀਂ ਇਹਦਾ ਮੈਂ ਡੀਮੋਰਲਾਈਜ਼ ਕਰ ਦਿਓ। ਉਹ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਹੋ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ। ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ ਸਠਿਆ ਗਏ।
ਮਾਨ ਸਾਹਿਬ, ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਿਆ ਜੀ, ਪਾਣੀ ਦਾ ਸਤਰ ਗਿਰਦਾ ਜਾ ਰਿਹਾ।
ਨਹੀਂ ਨਹੀਂ ਪਾਣੀ ਦਾ ਸਤਰ ਜਿਹੜਾ ਉਹ ਪਹਿਲਾਂ ਤੋਂ ਝੋਨੇ ਕਰਕੇ, ਹੁਣ ਆਪਾਂ ਕੱਸੀਆਂ ਖਾਲ ਕੱਢਤੇ, ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਵੈੱਲ ਚੱਲਣਾ ਘੱਟ ਹੋਇਆ, ਕਿਉਂਕਿ ਕੱਸੀਆਂ ਖਾਲਾਂ ਦਾ ਜਿਹੜੇ ਪੁਰਾਣੇ 30 30 ਸਾਲ ਪੁਰਾਣੇ ਖਾਲ ਬੰਦ ਪਏ ਸੀ, ਉਹ ਚਲਾ ਲਿਆ ਤੇ ਉਹਦੇ ਨਾਲ ਫਰਕ ਪਊ।
ਮਤਲਬ ਮਾ- ਮਾਹਿਰ ਮਾਹਿਰ ਕਹਿ ਰਹੇ ਨੇ।
ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾਂ ਲਿ- ਇੱਕ ਮਿੰਟ।